ਭਾਟੀਆ ਵੈਲਫੇਅਰ ਆਰਗਨਾਈਜ਼ੇਸ਼ਨ ਦੇ ਅਹੁਦੇਦਾਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਪ੍ਰਧਾਨ ਅਸ਼ੋਕ ਭਾਟੀਆ, ਰਿਟਾਇਰਡ ਡਿਪਟੀ ਕਮਿਸ਼ਨਰ ਐਕਸਾਈਜ਼ ਐਂਡ ਟੈਕਸੇਸ਼ਨ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਫਾਊਂਡਰ ਮੈਂਬਰ, ਅਹੁਦੇਦਾਰ ਅਤੇ ਐਗਜ਼ੀਕਿਊਟਿਵ ਮੈਂਬਰ ਸ਼ਾਮਲ ਹੋਏ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਦੇ ਮੇਅਰ ਜਤਿੰਦਰਪਾਲ ਸਿੰਘ ਮੋਤੀ ਭਾਟੀਆ ਪੁੱਜੇ। ਆਰਗੇਨਾਈਜੇਸ਼ਨ ਦੇ ਅਸ਼ੋਕ ਭਾਟੀਆ, ਕਮਲਜੀਤ ਭਾਟੀਆ, ਜੀਤ ਸਿੰਘ ਭਾਟੀਆ, ਸਾਧੂ ਸਿੰਘ ਭਾਟੀਆ, ਲਖਵਿੰਦਰ ਸਿੰਘ ਭਾਟੀਆ, ਗਿਨੀ ਭਾਟੀਆ, ਰਾਕੇਸ਼ ਭਾਟੀਆ, ਪ੍ਰਮੋਦ ਭਾਟੀਆ ਵੱਲੋਂ ਮੇਅਰ ਜਤਿੰਦਰਪਾਲ ਸਿੰਘ ਮੋਤੀ ਭਾਟੀਆ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੀਟਿੰਗ ਵਿੱਚ ਭਾਟੀਆ ਵੈਲਫੇਅਰ ਆਰਗਨਾਈਜੇਸ਼ਨ ਨੂੰ ਪਿਛਲੇ ਲੰਮੇ ਸਮੇਂ ਤੋਂ ਸਹਿਯੋਗ ਦੇ ਰਹੇ ਫਾਊਂਡਰ ਮੈਂਬਰ ਜੀਤ ਸਿੰਘ ਭਾਟੀਆ, ਸਾਧੂ ਸਿੰਘ ਭਾਟੀਆ, ਬ੍ਰਿਗੇਡੀਅਰ ਮੋਹਿੰਦਰ ਸਿੰਘ, ਜੀਤਪਾਲ ਸਿੰਘ, ਹਰਮੋਹਿੰਦਰ ਸਿੰਘ, ਤਰਲੋਚਨ ਸਿੰਘ, ਪ੍ਰੀਤਮ ਸਿੰਘ ਭਾਟੀਆ, ਬਲਵੰਤ ਸਿੰਘ ਭਾਟੀਆ ਨੂੰ ਸਮੂਹ ਅਹੁਦੇਦਾਰਾਂ ਵੱਲੋਂ ਸਨਮਾਨ ਦੇ ਕੇ ਨਵਾਜ਼ਿਆ ਗਿਆ। ਅਸ਼ੋਕ ਭਾਟੀਆ ਨੇ ਗੱਲਬਾਤ ਕਰਦਿਆਂ ਆਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਆਰਗੇਨਾਈਜੇਸ਼ਨ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਵਾਲੇ ਫਾਊਂਡਰ ਮੈਂਬਰਾਂ ਨੂੰ ਸਮੂਹ ਆਗੂਆਂ ਦੀ ਮੌਜੂਦਗੀ ਵਿੱਚ ਸਨਮਾਨ ਦੇ ਕੇ ਨਵਾਜ਼ਿਆ ਗਿਆ ਹੈ, ਤਾਂ ਜੋ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵੀ ਇਹਨਾਂ ਦੇ ਕੰਮਾਂ ਤੋਂ ਸਿੱਖ ਮਿਲ ਸਕੇ। ਉਹਨਾਂ ਆਖਿਆ ਕਿ ਫਾਊਂਡਰ ਮੈਂਬਰਾਂ ਦੀ ਬਦੌਲਤ ਹੀ ਆਰਗੇਨਾਈਜੇਸ਼ਨ ਵੱਲੋਂ ਸਮੇਂ-ਸਮੇਂ ਦੇ ਸਮਾਜ ਭਲਾਈ ਦੇ ਕੰਮ ਕੀਤੇ ਜਾ ਰਹੇ ਹਨ, ਜੋ ਭਵਿੱਖ ਵਿੱਚ ਅੱਗੇ ਵੀ ਜਾਰੀ ਰਹਿਣਗੇ। ਅਸ਼ੋਕ ਭਾਟੀਆ ਨੇ ਆਖਿਆ ਕਿ ਬਰਾਦਰੀ ਲਈ ਇੱਕ ਸਥਾਈ ਜਗ੍ਹਾ ਦੀ ਮੰਗ ਮੇਅਰ ਜਤਿੰਦਰਪਾਲ ਸਿੰਘ ਮੋਤੀ ਭਾਟੀਆ ਕੋਲੋਂ ਕੀਤੀ ਗਈ ਹੈ, ਜਿਸ ਤੇ ਮੋਤੀ ਭਾਟੀਆ ਨੇ ਮਾਮਲੇ ਨੂੰ ਗੰਭੀਰਤਾ ਨਾਲ ਵਿਚਾਰਨ ਅਤੇ ਸਕਾਰਾਤਮਕ ਸਹਿਯੋਗ ਦਾ ਭਰੋਸਾ ਦਿਵਾਇਆ ਹੈ। ਉਹਨਾਂ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਫਾਊਂਡਰ ਮੈਂਬਰਾਂ ਨੂੰ ਮਾਨ ਸਨਮਾਨ ਦਿੱਤਾ ਜਾਵੇਗਾ।
ਇਹ ਤਾਂ ਬਸ ਜਨਰਲ ਮੀਟਿੰਗ ਹੈ। ਸਾਡੇ ਜਿਹੜੇ ਅਹ, ਭਾਟੀਆ ਵੈਲਫੇਅਰ ਆਰਗੇਨਾਈਜੇਸ਼ਨ, ਭਾਟੀਆ ਬਰਾਦਰੀ ਦੇ ਪ੍ਰਧਾਨ ਅਸ਼ੋਕ ਭਾਟੀਆ ਜੀ ਨੇ ਔਰ ਸਾਰੇ ਸਾਥੀ, ਸੈਕਟਰੀ ਸਾਹਿਬ, ਜਨਰਲ ਸੈਕਟਰੀ ਸਾਹਿਬ, ਵਾਈਸ ਪ੍ਰੈਜ਼ੀਡੈਂਟ ਸਾਰੇ ਹੀ ਆਏ ਆਏ ਦੇ ਨੇ। ਸੋ ਜਨਰਲ ਡਿਸਕਸ ਹੀ ਹੈ, ਕੋਈ ਖਾਸ ਏਜੰਡਾ ਤੇ ਨਹੀਂ ਹੈ।
ਆਨਰ ਕਰਨਾ ਮੜਿਆ
ਤੇ ਕੁਝ ਜਿਹੜੀਆਂ ਕੁਝ ਪ੍ਰੋਬਲਮਸ ਆਈਆਂ ਨੇ ਕੁਝ ਪਿਛਲੇ ਦਿਨਾਂ ਦੇ ਵਿੱਚ, ਕੁਝ ਭਾਟੀਆ ਵੈਲਫੇਅਰ ਆਰਗੇਨਾਈਜੇਸ਼ਨ ਨੂੰ ਤਾਰਪੀਡੋ ਕੀਤਾ ਗਿਆ, ਉਹਦੇ ਬਾਰੇ ਜਿਹੜਾ ਅੱਜ ਡਿਸਕਸ ਕਰਨ ਲਈ ਜਿਹੜੀ ਅੱਜ ਮੀਟਿੰਗ ਸੱਦੀ ਗਈ ਹੈ।
ਕੁਛ ਆਨਰ ਕਰਨਾ, ਆਨਰ ਕਰਨਾ।
ਤੇ ਅੱਜ ਕੋਈ ਪੁਰਾਣੇ ਸਾਥੀ ਨੇ ਸਾਡੇ, ਕੋਈ ਭਾਟੀਆ ਬਰਾਦਰੀ ਦੇ ਕਾਫੀ ਸਾਥੀ ਜਿਹੜੇ ਆਏ ਨੇ, ਅੱਜ ਉਹਨਾਂ ਨੂੰ ਆਨਰ ਕਰਨ ਦੇ ਲਈ ਜਿਹੜਾ ਜਿਹੜਾ ਅੱਜ ਮੀਟਿੰਗ ਰੱਖੀ ਗਈ ਹੈ। ਸੋ ਇਹ ਹੀ ਅੱਜ ਦੇ ਖਾਸ ਏਜੰਡੇ। ਨਹੀਂ, ਦੇਖੋ, ਕੋਈ ਗੁੰਮਰਾਹ ਹੋ ਕੇ ਜਾਂ ਕਿਸੇ ਨੇ ਕੀਤੀ ਹੈ, ਕੋਈ ਗੱਲ ਨਹੀਂ। ਸਾਰੇ ਸਾਥੀ ਨੇ ਆਪਣੇ ਭਾਟੀਆ ਬਰਾਦਰੀ ਦੇ ਪਰਿਵਾਰ ਨੇ, ਜੇ ਕੋਈ ਟਕੇ ਨਾ ਕਿਤੇ ਨਾ ਕਿਤੇ ਕੋਈ ਦਿੱਕਤ ਆਈ ਦੀ ਹੈ, ਉਹ ਬੈਠ ਕੇ ਉਹਨੂੰ ਸੋਲਵ ਕਰਾਂਗੇ। ਦੇਖੋ, ਹੁਣ ਚੁਣਾਵੀ ਤੇ ਸਾਡਾ ਪੋਲੀਟੀਕਲ ਕੋਈ ਵੀ ਨਹੀਂ ਨਾ, ਸਾਰੇ ਸ- ਯਾਰ ਦੋਸਤ, ਸਾਰੇ ਸੱਜਣ ਨੇ। ਹੁਣ ਜਿਵੇਂ ਹੋਏਗਾ ਤੇ ਅਸੀਂ ਨਾਲ ਆ ਕਲੱਬ ਦੇ, ਅਸੀਂ ਤੇ ਕਲੱਬ ਦੇ ਨਾਲ ਆ। ਬਾਕੀ ਇੱਥੇ ਜਿਹੜੀ ਇਹ ਚੁਣਾਵ ਨੇ, ਚੁਣਾਵ ਲੜਨਾ ਹੱਕ ਹੈ ਸਾਰਿਆਂ ਦਾ, ਔਰ ਜੋ ਬਣਿਆ ਦਾ ਅਸੂਲ ਕਿ ਜੋ ਜਿੰਨੇ ਸਾਲ ਬਾਅਦ ਇਲੈਕਸ਼ਨ ਹੋਣੀ ਹੈ, ਉਹ ਹੋਣੀ ਹੈ। ਉਹ ਆਪਣਾ ਕੋਈ ਐਜ਼ ਏ ਕੋਈ ਪੋਲੀਟੀਕਲ ਰੋਲ ਨਹੀਂ ਕਲੱਬਾਂ ਦੀ ਇਲੈਕਸ਼ਨ ਦੇ ਵਿੱਚ।
ਅੱਜ ਅਸੀਂ ਇੱਥੇ ਭਾਟੀਆ ਵੈਲਫੇਅਰ ਆਰਗੇਨਾਈਜੇਸ਼ਨ ਦੇ ਜਿਹੜੇ ਸਾਡੇ ਸੀਨੀਅਰ ਫੰਕਸ਼ਨਰੀ ਨੇ, ਜਿਨ੍ਹਾਂ ਨੇ ਭਾਟੀਆ ਵੈਲਫੇਅਰ ਦੇ ਵਿੱਚ ਬੜੀ ਕੰਟਰੀਬਿਊਸ਼ਨ ਕੀਤੀ ਆ, ਜਿਨ੍ਹਾਂ ਨੇ ਭਾਟੀਆ ਬਰਾਦਰੀ ਨੂੰ ਉੱਪਰ ਚੁੱਕਣ ਲਈ ਬੜਾ ਕੁਝ ਕੀਤਾ, ਉਹਨਾਂ ਨੂੰ ਅਸੀਂ ਅੱਜ ਉਹਨਾਂ ਨੂੰ ਸਨਮਾਨ ਕਰਨ ਦੇ ਲਈ ਅਸੀਂ ਇੱਥੇ ਬੁਲਾਏ ਆ ਸਾਰੇ।
ਸਾਡੇ ਜਿਹੜੇ ਅਸ਼ੋਕ ਭਾਟੀਆ ਜੀ ਪ੍ਰੈਜ਼ੀਡੈਂਟ ਨੇ, ਉਹ ਕਾਫੀ ਦੇਰ ਤੋਂ ਭਾਟੀਆ ਬਰਾਦਰੀ ਨੂੰ ਚਲਾ ਰਹੇ ਆ।
ਉਹਨਾਂ ਨੂੰ।
ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਮੀਟਿੰਗ ਹੋਈ ਹੈ। ਸਾਡੇ ਮੇਅਰ ਸਾਹਿਬ ਅੱਜ ਮੋਤੀ ਭਾਟੀਆ ਜੀ ਆਏ ਨੇ। ਉਹਨਾਂ ਨੇ ਆ ਕੇ ਜਿਹੜੇ ਜਿੰਨੇ ਬਜ਼ੁਰਗ ਨੇ ਸਾਡੇ ਮੈਂਬਰ ਕਾਫੀ ਦੇਰ ਤੋਂ ਚੱਲਦੇ ਆ ਰਹੇ, ਉਹਨਾਂ ਨੂੰ ਸਨਮਾਨਿਤ ਕਰਨ ਲੱਗੇ। ਬੜੀ ਖੁਸ਼ੀ ਦੀ ਗੱਲ ਹੈ। ਤੇ ਬਾਕੀ ਜੋ ਚੀਜ਼ਾਂ ਸਾਰੀਆਂ ਹੈਗੀਆਂ, ਤੁਹਾਨੂੰ ਮੋਤੀ ਭਾਈ ਨੇ, ਅਸ਼ੋਕ ਅੰਕਲ ਨੇ ਦੱਸ। ਮੁਸ਼ਕਲਾਂ ਕੋਈ ਹੈਗੀਆਂ ਹੀ ਨਹੀਂ, ਮੁਸ਼ਕਲਾਂ ਕੋਈ ਨਹੀਂ ਹੈਗੀਆਂ। ਮੁਸ਼ਕਲਾਂ ਹੁੰਦੀਆਂ ਜਿਸ ਤਰ੍ਹਾਂ ਬੈਠ ਕੇ ਗੱਲਬਾਤ ਕਰਨੀ, ਅਸੀਂ ਆਪਸ 'ਚ ਬੈਠੇ ਹਾਂ। ਤੇ ਅੱਜ ਜਿਹੜਾ ਸਨਮਾਨ ਕਰਨ ਲੱਗੇ ਆ ਬਜ਼ੁਰਗਾਂ ਨੂੰ, ਜਿਹੜੇ ਲੋਕ ਆਪਣੇ ਬਜ਼ੁਰਗਾਂ ਦਾ ਸਨਮਾਨ ਕਰਦੇ ਆ ਨਾ, ਉਹਨਾਂ ਦੀ ਚੜ੍ਹਾਈ ਮਹਾਰਾਜ ਦੀ ਕਿਰਪਾ ਨਾਲ ਹਰ ਵੇਲੇ ਸਿਸਟਮ ਚੱਲਦਾ ਹੈ।
ਜਥੇਬੰਦੀ ਦੋ ਫਾੜ ਹੁੰਦੀ ਨਜ਼ਰ ਆਉਂਦੀ ਹੈ।
ਨਹੀਂ, ਐਸੀ ਕੋਈ ਗੱਲ ਨਹੀਂ। ਤੁਸੀਂ ਅੰਦਰ ਜਾ ਕੇ ਦੇਖੋ, ਜਿੰਨੇ ਸਾਰੇ ਵੱਡੇ ਮੈਂਬਰ ਨੇ ਸਾਰੇ ਬੈਠੇ ਨੇ। ਧਿਆਨ ਚ ਨਹੀਂ ਹੈਗਾ ਕੀ ਹੋਇਆ। ਮੈਨੂੰ ਤੇ ਇੰਨਾ ਪਤਾ ਕਿ ਅਸ਼ੋਕ ਅੰਕਲ ਪ੍ਰੈਜ਼ੀਡੈਂਟ ਨੇ ਤੇ ਸਾਡੇ ਸਾਰੇ ਜਿੰਨੇ ਤੁਹਾਨੂੰ ਮੈਂਬਰ ਨਜ਼ਰ ਆ ਰਹੇ ਆ, ਮੋਤੀ ਭਾਜੀ ਅੱਜ ਆਏ ਨੇ ਸਾਡੇ ਮੇਅਰ ਸਾਹਿਬ, ਤੇ ਉਹ ਸਾਰਿਆਂ ਨੂੰ ਗਾਈਡ ਕਰਨਗੇ, ਦੱਸਣਗੇ। ਅਸੀਂ ਚੱਲਦੇ ਪਏ ਉਹਨਾਂ ਨਾਲ।